ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡੇ ਪੱਧਰ ਤੇ ਭਾਰਤ ਸਰਕਾਰ ਵੱਲੋਂ, ਦਿੱਲੀ ਦੀ ਸਰਕਾਰ ਵੱਲੋਂ ਜੋ ਪੰਜਾਬ ਦੇ ਲੋਕਾਂ ਦੇ ਨਾਲ ਧੋਖਾ ਕੀਤਾ ਜਾ ਰਿਹਾ ਔਰ ਪੰਜਾਬ ਦੇ ਗਰੀਬਾਂ ਦੀ ਜਿਹੜੀ ਹੈ ਉਹ ਰੋਟੀ ਤੇ ਲੱਤ ਮਾਰੀ ਜਾ ਰਹੀ, ਜਿਹਨੂੰ ਆਪਾਂ ਕਹਿੰਦੇ ਹਾਂ ਥਾਲੀ ਦੇ ਉੱਤੇ ਰੋਟੀ ਚੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। 8,02,000 ਤੋਂ ਉੱਤੇ ਜਿਹੜੇ ਹੈ ਉਹ ਗਰੀਬ ਪਰਿਵਾਰਾਂ ਦੇ ਜਿਹੜੇ ਆ ਉਹ ਰਾਸ਼ਨ ਕਾਰਡ ਕੱਟੇ ਜਾ ਰਹੇ ਆ। ਵੱਖ-ਵੱਖ ਜਿਹੜੇ ਆ ਉਹ ਬਹਾਨੇ ਲਾ ਕੇ ਜਾਂ ਲੋਕਾਂ ਨੂੰ ਤੰਗ ਕਰਨ ਦੀ ਨੀਅਤ ਨਾਲ। ਔਰ KYC ਜਿਹੜੀ ਪਹਿਲਾਂ ਕਰਾਈ ਹੈ ਇਹਨਾਂ ਨੇ, KYC ਦੇ ਤਹਿਤ ਜਿਹੜਾ ਹੈ ਉਹ ਲਗਭਗ 53 ਲੱਖ ਦੇ ਕਰੀਬ ਪੰਜਾਬ ਦੇ ਲੋਕ ਆ ਜਿਹੜੇ ਵਾਂਝੇ ਹੋ ਗਏ ਰਾਸ਼ਨ ਤੋਂ। ਔਰ ਇਕੱਲੇ ਫਰੀਦਕੋਟ ਜਿਹੜਾ ਛੋਟਾ ਜ਼ਿਲ੍ਹਾ, ਪੰਜਾਬ ਦਾ ਸਭ ਤੋਂ ਛੋਟਾ ਜ਼ਿਲ੍ਹਾ ਆਪਾਂ ਗਿਣਾਂਗੇ, ਤਾਂ 51,000 ਦੇ ਕਰੀਬ ਆ ਜਿਹੜਾ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਜਿਹੜੇ ਆ ਉਹ ਲੋਕ ਰਾਸ਼ਨ ਤੋਂ ਵਾਂਝੇ ਹੋ ਗਏ। ਤਾਂ ਇਹ ਬਹੁਤ ਵੱਡੀ ਜਿਹੜੀ ਇੱਕ ਆਮ ਲੋਕਾਂ ਨਾਲ, ਗਰੀਬ ਲੋਕਾਂ ਨਾਲ ਧੱਕਾ ਹੈ, ਉਹਨੂੰ ਲੈ ਕੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਗਰੀਬ ਲੋਕਾਂ ਨਾਲ ਖੜੀ ਹੈ। ਔਰ KYC ਦੇ ਨਾਂ ਤੇ ਜਾਂ ਹੋਰ ਕਈ ਕਾਰਨ ਲਾ ਕੇ ਜਿਹੜੇ ਹੈਗੇ ਆ ਉਹ ਜਿਹੜੇ ਰਾਸ਼ਨ ਕੱਟੇ ਜਾ ਰਹੇ ਆ, ਉਹਦੇ ਲਈ ਜਿਹੜੀ ਅਸੀਂ ਪੰਜਾਬ ਸਰਕਾਰ ਹੈ, ਸਾਰੀ ਦੀ ਸਾਰੀ ਸਰਕਾਰ ਹੈ, ਉਹਨਾਂ ਗਰੀਬਾਂ ਦੇ ਨਾਲ, ਮਜ਼ਦੂਰਾਂ ਦੇ ਨਾਲ ਖੜੀ ਹੈ ਜਿਨ੍ਹਾਂ ਦੇ ਰਾਸ਼ਨ ਕੱਟ ਰਹੇ।
ਸਰ, ਕਿਹਦੇ ਵੱਲੋਂ ਇਹ ਕਾਰਡ ਕੱਟੇ ਜਾ ਰਹੇ ਆ ਔਰ ਕੀ ਕੀ ਮਤਲਬ ਦੱਸਿਆ ਜਾ ਰਿਹਾ, ਕੱਟਣ ਦੀ ਵਜ੍ਹਾ ਕੀ?
ਦੇਖੋ, ਦਿੱਲੀ ਸਰਕਾਰ ਵੱਲੋਂ ਜਿਹੜਾ ਇਹ ਭਾਰਤ ਸਰਕਾਰ ਵੱਲੋਂ ਆਪਾਂ ਕਹੀਏ, ਮੋਦੀ ਵੱਲੋਂ ਕਹਿ ਲਈਏ, ਜੇ ਆਪਾਂ ਸਿੱਧੇ ਰੂਪ ਦੇ ਵਿੱਚ ਕਹੀਏ ਤਾਂ ਉਹਨਾਂ ਵੱਲੋਂ KYC ਦੀ ਆੜ ਦੇ ਵਿੱਚ ਵੀ ਅਸੀਂ KYC ਕਰਨੀ ਹੈ। ਤੇ ਜੇ KYC ਕਰਨੀ ਹੈ ਤਾਂ KYC ਚੱਲ ਰਹੀ ਹੈ। ਸਰਕਾਰ ਨੇ ਵਾਅਦਾ ਕੀਤਾ ਕਿ 6 ਮਹੀਨੇ ਦੇ ਵਿੱਚ ਵਿੱਚ ਘਰ ਘਰ ਜਾ ਕੇ ਅਸੀਂ ਜਿਹੜਾ ਹੈਗਾ ਉਹਨਾਂ ਲੋਕਾਂ ਦੇ ਰਾਸ਼ਨ ਕਾਰਡ ਆ ਜਿਹੜੇ ਉਹ ਚੈੱਕ ਕਰਾਂਗੇ, ਜਾਂ ਉਹਨਾਂ ਦੇ ਜਿਹੜੇ ਫਿੰਗਰਪ੍ਰਿੰਟ ਚਾਹੀਦੇ ਆ ਜਾਂ ਆਧਾਰ ਕਾਰਡ ਨੰਬਰ ਜਿਹੜੇ ਵਿੱਚ ਪਾਉਣੇ ਆ, ਜਿਹਦੇ ਨਾਲ KYC ਹੋਣੀ ਆ, ਉਹ ਘਰ ਘਰ ਜਾ ਕੇ ਸਰਕਾਰ ਕਰਕੇ ਦੇਊਗੀ। ਪਰ ਜਿਹੜਾ ਭਾਰਤ ਸਰਕਾਰ ਨੇ ਧੱਕੇ ਦੇ ਨਾਲ ਉਹ ਜਿਹੜਾ ਆਪਣਾ ਫੈਸਲਾ ਲਾਗੂ ਕਰਤਾ, ਜਿਨ੍ਹਾਂ ਲੋਕਾਂ ਦੀ KYC ਨਹੀਂ ਹੋਈ।
ਐਮਐਲਏ ਸਾਹਿਬ, ਖਬਰਾਂ ਤਾਂ ਇਹ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਸੀਗੀਆਂ ਕਿ ਜਿਹੜੀ ਇਹ ਰਾਸ਼ਨ ਕਾਰਡ ਕੱਟੇ ਗਏ ਨੇ, ਲੋਕਾਂ ਦੀ ਕਣਕ ਕੱਟੀ ਗਈ ਹੈ, ਜਿਨ੍ਹਾਂ ਕੋਲ ਚਾਰ ਪਹੀਆ ਵਾਹਨ ਨੇ ਜਾਂ ਜਿਨ੍ਹਾਂ ਕੋਲ ਜ਼ਮੀਨ ਵਾਲੇ ਲੋਕ ਨੇ, ਉਹਨਾਂ ਦੀ ਕੱਟੀ ਗਈ।
ਨਹੀਂ, ਇਹ ਬਹਾਨਾ ਬਣਾਇਆ ਜਾ ਰਿਹਾ ਜੀ। ਚਾਰ ਪਹੀਆ ਵਾਹਨ ਆ ਜਿਹੜਾ, ਉਹ ਤੁਸੀਂ ਮੋਟਰਸਾਈਕਲ ਲੈਣਾ ਤਾਂ ਉਹ 60-70 ਹਜ਼ਾਰ ਦਾ ਆਉਣਾ, ਪੁਰਾਣੀ ਮਰੂਤੀ ਕਾਰ ਲੈਣੀ ਹੈ ਤਾਂ ਤੁਸੀਂ 15-20 ਹਜ਼ਾਰ ਰੁਪਏ ਦੀ ਕੁਆੜੀਏ ਕੋਲੋਂ ਆ ਜਾਂਦੀ ਹੈ। ਜੇ ਇੱਕ ਘਰ ਦੇ ਵਿੱਚ ਚਾਰ ਭਰਾ, ਚਾਰਾਂ ਭਰਾਵਾਂ ਦਾ ਸਾਂਝਾ ਕਾਰਡ ਹੈ, ਇੱਕ ਕੋਈ ਨੌਕਰੀ ਤੇ ਲੱਗ ਗਿਆ ਤੇ ਤੁਸੀਂ ਸਾਰੇ ਪਰਿਵਾਰ ਦਾ ਰਾਸ਼ਨ ਕਾਰਡ ਕੱਟ ਦਿਓਗੇ।
ਨਾਲੇ
ਇਸ ਤਰ੍ਹਾਂ ਦੀਆਂ ਬਹਾਨੇਬਾਜ਼ੀਆਂ ਕਰਕੇ ਨਾ ਜਾਣ ਬੁੱਝ ਕੇ ਲੋਕਾਂ ਦੀ ਸਰਕਾਰ, ਅਸੀਂ ਕਹਿ ਰਹੇ ਹਾਂ ਪੰਜਾਬ ਸਰਕਾਰ ਕਿ ਘਰ ਘਰ ਜਾ ਕੇ ਅਸੀਂ ਇਹ ਪਤਾ ਕਰਾਂਗੇ ਕਿ ਕਿਹੜੇ ਬੰਦੇ ਆ ਜਿਹੜੇ ਆਪਣਾ ਇਹਦੇ ਰਾਸ਼ਨ ਦਾ ਹੱਕ ਰੱਖਦੇ ਆ, ਉਹਨਾਂ ਦੀ ਅਸੀਂ ਜਿਹੜਾ ਹੈਗਾ ਉਹ ਉੱਥੋਂ ਤੱਕ ਸਰਕਾਰ ਤੱਕ ਪਹੁੰਚਾਵਾਂਗੇ। ਅਸੀਂ ਵੀ ਚਾਹੁੰਦੇ ਹਾਂ ਕਿ ਜੇ ਕੋਈ ਬੰਦਾ ਗਲਤ ਲੈਂਦਾ ਤਾਂ ਉਹਦਾ ਰਾਸ਼ਨ ਕਾਰਡ ਕੱਟਿਆ ਜਾਵੇ।
ਤੁਹਾਡੀ ਸਰਕਾਰ ਨੇ ਵੀ ਸ਼ੁਰੂ ਦੇ ਵਿੱਚ ਕਿਹਾ ਸੀਗਾ ਕਿ ਅਸੀਂ ਉਹਨਾਂ ਲੋਕਾਂ ਦੇ ਘਰਾਂ ਤੱਕ ਰਾਸ਼ਨ ਪਹੁੰਚਾਵਾਂਗੇ ਤੇ ਜਿਹੜੇ ਕੋਈ ਲੈਣ ਦੇ ਹੱਕਦਾਰ ਨਾ ਹੋਏ, ਉਹਨਾਂ ਨੂੰ ਆਇਡੈਂਟੀਫਾਈ ਕਰਾਂਗੇ। ਔਰ ਲੱਗਦਾ ਨਹੀਂ ਕਿ ਇਹ ਉਹਦੇ ਵੱਲ ਹੀ ਕੋਈ ਕਦਮ ਹੈ ਜੀ?
ਨਹੀਂ, ਦੇਖੋ, ਪੰਜਾਬ ਸਰਕਾਰ ਇਹ ਫੈਸਲਾ ਕੀਤਾ ਸੀ ਕਿ ਅਸੀਂ ਉਹਨਾਂ ਬੰਦਿਆਂ ਦੇ ਰਾਸ਼ਨ ਕਾਰਡ ਕੱਟਾਂਗੇ ਜਿਹੜੇ ਬੰਦੇ ਰਾਸ਼ਨ ਨਜਾਇਜ਼ ਲੈ ਰਹੇ ਆ, ਕੋਈ ਵੱਡੀਆਂ ਪ੍ਰਾਪਰਟੀਆਂ, ਜ਼ਮੀਨਾਂ ਦੇ ਮਾਲਕ ਆ ਜਿਹੜੇ ਤਕੜੇ ਔਰ ਲੈਂਡਲਾਰਡ ਬੰਦੇ ਜਿਹੜੇ ਆ, ਉਹ ਸ਼ਾਹੂਕਾਰ ਬੰਦੇ ਵੀ ਪਹਿਲਾਂ ਰਾਸ਼ਨ ਕਾਰਡ ਬਣਾਈ ਬੈਠੇ ਸੀ, ਪਰ ਹੁਣ ਤਾਂ ਗਰੀਬਾਂ ਦੇ ਕਾਰਡ ਕੱਟੇ ਜਾ ਰਹੇ ਆ। ਜਿਹੜੇ ਬੰਦੇ ਵਿਚਾਰੇ ਗਰੀਬ ਆ, ਕੋਈ ਹਸਪਤਾਲ 'ਚ ਪਿਆ, 4 ਦਿਨ ਨਹੀਂ ਜਾ ਕੇ ਆਪਦਾ ਉਹ KYC ਕਰਾ ਸਕਿਆ, ਤਾਂ ਉਹਦਾ ਵੀ ਰਾਸ਼ਨ ਕੱਟ ਦਿਓ।
ਐਮਐਲਏ ਸਾਹਿਬ, ਜਿਹੜੀ ਭਾਰਤੀ ਜਨਤਾ ਪਾਰਟੀ, ਐਮਐਲਏ ਸਾਹਿਬ, ਜਿਹੜੀ ਭਾਰਤੀ ਜਨਤਾ ਪਾਰਟੀ ਵੱਲੋਂ ਕੈਂਪਸ ਲਗਾਏ ਜਾ ਰਹੇ ਹੈ, ਆਪਦੀਆਂ ਸਕੀਮਾਂ ਨੂੰ ਜਿਹੜਾ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹ ਪੰਜਾਬ ਸਰਕਾਰ ਵੱਲੋਂ ਜਿਹੜਾ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ। ਕਿਤੇ ਇਹ ਤਾਂ ਨਹੀਂ ਜਿਹੜੀ ਅੱਜ ਤੁਸੀਂ ਗੱਲ ਕਰ ਰਹੇ ਹੋ, ਉਹ ਵੀ ਲੋਕਾਂ ਤੱਕ ਕਰਨ ਦੀ ਕੋਸ਼ਿਸ਼ ਕਰਦੇ ਹੋ?
ਮੈਂ ਦੇਖੋ, ਗੱਲ ਇਹ ਆ, ਪੰਜਾਬ ਸਰਕਾਰ ਕਿਸੇ ਨੂੰ ਕੈਂਪ ਲਾਉਣ ਤੋਂ ਨਹੀਂ ਰੋਕਦੀ। ਦਰਅਸਲ ਜਿਹੜੀਆਂ ਸਕੀਮਾਂ ਦੀ ਉਹ ਗੱਲ ਕਰਦੇ ਆ, ਰਾਜ ਸਰਕਾਰ ਉਹਨੂੰ ਲਾਗੂ ਕਰਨ ਵਾਸਤੇ ਪ੍ਰਤੀਬੱਧ ਹੁੰਦੀ ਹੈ ਤੇ ਵੈਸੇ ਵੀ ਸੁਵਿਧਾ ਕੇਂਦਰਾਂ 'ਚ ਹਰ ਇੱਕ ਜਗ੍ਹਾ ਤੇ ਜਿਹੜੀਆਂ ਸਰਕਾਰੀ ਸਕੀਮਾਂ, ਉਹਦਾ ਲਾਭ ਲੋਕਾਂ ਨੂੰ ਦਿੱਤਾ ਜਾ ਰਿਹਾ। ਤੇ ਦੂਜੀ ਗੱਲ ਰਹੀ, ਭਾਜਪਾ ਨੂੰ ਕੋਈ ਰੋਕ ਨਹੀਂ ਰਿਹਾ, ਪਿੰਡਾਂ 'ਚ ਜਾ ਕੇ, ਜਿੱਥੇ ਮਰਜ਼ੀ ਜਾ ਕੇ ਆਪਦੀਆਂ ਰੈਲੀਆਂ ਕਰਨ। ਵੇਖੋ, ਡਿਟੇਨ ਉਹ ਤਾਂ ਕੀਤਾ ਜਾ ਰਿਹਾ ਹੈ। ਦੇਖੋ, ਪਹਿਲਾਂ ਵੀ ਵੋਟ ਚੋਰੀ ਦਾ ਜਿਹੜਾ ਬਹੁਤ ਵੱਡਾ ਮੁੱਦਾ ਜਿਹੜਾ ਭਾਰਤ ਦੇ ਵਿੱਚ ਚੱਲ ਰਿਹਾ। ਇਹ ਕੀ ਕੀਤਾ ਜਾਂਦਾ, ਜਦੋਂ ਇਹੋ ਜਿਹੇ ਕੈਂਪ ਲਾਏ ਜਾਂਦੇ ਆ, ਉੱਥੋਂ ਲੋਕਾਂ ਦਾ ਸਿਰਫ ਡਾਟਾ ਇਕੱਠਾ ਕਰਿਆ ਜਾਂਦਾ। ਦੇਖੋ, ਹੁਣ ਪ੍ਰਾਈਵੇਟ ਅਥਾਰਟੀ ਕੋਈ ਵੀ ਜਾ ਕੇ ਕੈਂਪ ਲਾ ਰਹੇ ਆ, ਦੁਕਾਨਾਂ ਵੀ ਖੁੱਲੀਆਂ, ਉਹ ਡਿਫਰੈਂਟ ਗੱਲ ਆ। ਜੇ ਇੱਕ ਪਾਰਟੀ ਜਾ ਕੇ ਉੱਥੇ ਡਾਟਾ ਇਕੱਠਾ ਕਰੂਗੀ ਤਾਂ ਕੱਲ ਨੂੰ ਹੋ ਸਕਦਾ ਆਪਣੇ ਵੀ ਇੱਕ ਜਣਾ ਪੰਜ ਪੰਜ ਵੋਟਾਂ ਪਾ ਸਕੇ, ਕਿਉਂਕਿ ਉਹਦੀ ਵੋਟ ਅੱਡ ਅੱਡ ਥਾਂ ਤੇ ਬਣ ਜਾਂਦੀ। ਸੋ ਇਹ ਡਾਟਾ ਇਕੱਠਾ ਕਰਨ ਦਾ ਤਰੀਕਾ ਹੈ। ਜੇ ਸਰਕਾਰੀ ਸਕੀਮਾਂ ਲਾਗੂ ਕਰਾਉਣੀਆਂ ਤਾਂ ਰਾਜ ਸਰਕਾਰ ਜਿਹੜੀ ਹੁੰਦੀ ਹੈ, ਵਿੱਚ ਪ੍ਰਤੀਬੱਧ ਹੁੰਦੀ ਹੈ, ਉਹ ਹਮੇਸ਼ਾ ਹੀ ਲੋਕਾਂ ਤੱਕ ਉਹ ਸਕੀਮਾਂ ਪਹੁੰਚਾਉਂਦੀ ਹੈ। ਅਸੀਂ ਤਾਂ ਆਪ ਕਰਦੇ ਰਹੇ ਹਾਂ ਕੈਂਪ, ਸਰਕਾਰੀ ਤੌਰ ਤੇ ਲੱਗਦਾ, ਪਰ ਜੇ ਹੁਣ ਕੋਈ ਨਿੱਜੀ ਬੰਦਾ ਇਕੱਠਾ
ਰੈਲੀਆਂ ਕਰ ਸਕਦੇ, ਪਰ ਉਹਨਾਂ ਨੂੰ ਡਿਟੇਨ ਕਿਉਂ ਕੀਤਾ ਜਾ ਰਿਹਾ?
ਰੈਲੀਆਂ ਕਰਨ ਜੀ, ਲੋਕਾਂ 'ਚ ਜਾਣ, ਲੋਕ ਦੱਸ ਦੇਣਗੇ ਕਿੰਨੀਆਂ ਕੁ ਚੀਜ਼ਾਂ ਨੂੰ ਲਾਈਕ ਕਰਦੇ ਆ, ਕਿੰਨੀਆਂ ਕੁ ਨਹੀਂ। ਪਰ ਇਹ ਡਾਟਾ ਇਕੱਠਾ ਕਰਨਾ ਗਲਤ ਹੈ। ਇਹ ਬਾਅਦ ਚੋਂ ਇਲੈਕਸ਼ਨਾਂ 'ਚ ਵਰਤਿਆ ਵੀ ਜਾਂਦਾ ਤੇ ਉਸ ਤੋਂ ਮਗਰੋਂ ਉਹਨਾਂ ਨੂੰ ਵੋਟਾਂ ਦੇ ਵਿੱਚ ਘਪਲਾ ਕਰਨ ਵਾਸਤੇ ਵੀ ਵਰਤਿਆ ਜਾਂਦਾ। ਉਹ ਡਾਟਾ ਨਹੀਂ ਇਕੱਠਾ ਕਰਨਾ।
ਡਾਟਾ ਇਕੱਠਾ ਕੀਤਾ ਜਾਂਦਾ ਹੈ। ਜਦੋਂ ਇਲੈਕਸ਼ਨਾਂ ਦੇ ਨੇੜੇ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਦੀ ਸਪੋਰਟ ਦੇ ਲਈ ਲੋਕਾਂ ਨੂੰ ਫੋਨ ਕਾਲਿੰਗ ਆਉਂਦੀ ਹੈ, ਉਹ ਡਾਟਾ ਫਿਰ ਉੱਥੇ ਕਿਵੇਂ ਪਹੁੰਚਦਾ?
ਦੇਖੋ, ਤਕਰੀਬਨ ਹੀ ਸਾਰਿਆਂ ਦੇ ਕੋਲੇ ਜਿਹੜਾ ਏਜੰਸੀਆਂ ਤੋਂ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਹਰ ਪ੍ਰਕਾਰ ਦਾ ਜਿਹੜਾ ਡਾਟਾ ਉਪਲਬਧ ਹੁੰਦਾ।
ਲੋਕਾਂ ਕੋਲੇ, ਪਰ ਉਹਦੇ ਨਾਲ ਆਧਾਰ ਕਾਰਡ ਨਹੀਂ ਮਿਲਦਾ ਕਿਸੇ ਦਾ, ਉਹਦੇ ਨਾਲ ਕਿਸੇ ਦਾ ਪੈਨ ਕਾਰਡ ਨਹੀਂ ਮਿਲਦਾ, ਜਿਹੜਾ ਨਾਰਮਲ ਡਾਟਾ ਮਿਲ ਜਾਂਦਾ। ਪਰ ਇੱਥੇ ਆਧਾਰ ਕਾਰਡ, ਪੈਨ ਕਾਰਡ ਇਕੱਠੇ ਕਰਕੇ ਕਿਸ ਤਰ੍ਹਾਂ ਦਾ ਘਪਲਾ ਹੋਊਗਾ? ਹੋ ਸਕਦਾ ਕੱਲ ਨੂੰ ਕਿਸੇ ਦੇ ਅਕਾਊਂਟ ਚੋਂ ਪੈਸੇ ਨਿਕਲ ਜਾਣ, ਉਹਦਾ ਕੌਣ ਜ਼ਿੰਮੇਵਾਰ ਹੋਊਗਾ? ਅੱਜ ਕੱਲ ਸਾਈਬਰ ਦਾ ਜ਼ਮਾਨਾ ਹੈ, ਤੁਸੀਂ ਅਕਸਰ ਹੀ ਵੇਖਦੇ ਹੋਵੋਗੇ ਫੋਨ ਕਾਲਾਂ ਆਉਂਦੀਆਂ ਠੱਗੀਆਂ ਵਾਸਤੇ, ਕਿਸੇ ਦੇ ਚੋਂ 50,000 ਨਿਕਲ ਗਿਆ, ਕਿਸੇ ਚੋਂ ਲੱਖ ਨਿਕਲ ਗਿਆ। ਸੋ ਇਹੀ ਤਰੀਕਾ ਹੁੰਦਾ ਉਹ। ਜਿੰਨਾ ਚਿਰ ਤੁਹਾਡੀ ਜਿਹੜੀ ਪਰਸਨਲ ਆਇਡੈਂਟੀਟੀ ਕਿਸੇ ਕੋਲੇ ਨਹੀਂ ਪਹੁੰਚਦੀ ਤਾਂ ਫਰਾਡ ਹੋਣਾ ਸੰਭਵ ਨਹੀਂ ਹੈ। ਤੇ ਜਿਹੜਾ ਉਹ ਡਾਟਾ ਹੁੰਦਾ, ਉਹ ਇੱਕ ਫੋਨ ਨੰਬਰ ਤੇ ਜਾਂ ਇੱਕ ਬੰਦੇ ਦਾ ਨਾਮ ਹੁੰਦਾ ਹਲਕੇ ਵਾਈਜ਼, ਉਹ ਡਾਟਾ ਡਿਫਰੈਂਟ ਆ, ਇਹ ਇਕੱਠਾ ਕਰਨਾ ਡਿਫਰੈਂਟ ਆ।
ਤੁਹਾਡੇ ਹਲਕੇ ਦੇ ਵਿੱਚ ਕਿੰਨੇ ਕੁ ਕਾਰਡ ਜਿਹੜੇ ਕੱਟੇ ਗਏ ਜੈਤੋ ਦੇ?
ਵੇਖੋ, ਜ਼ਿਲ੍ਹੇ ਦੇ ਵਿੱਚ ਤਕਰੀਬਨ 51,105 ਦੇ ਕਰੀਬ ਆ ਜਿਹੜੇ ਕਾਰਡ ਕੱਟੇ ਗਏ ਆ। ਉਸੇ ਤਹਿਤ ਹੀ ਸਾਡੇ ਹਲਕੇ ਦੇ ਵੀ 15,000 ਦੇ ਕਰੀਬ ਜਿਹੜੇ ਕਾਰਡ ਕੱਟੇ ਜਾਂਦੇ।
ਸਰ, ਭਾਜਪਾ ਵੱਲੋਂ ਦੋਸ਼ ਲਾਇਆ ਜਾ ਰਿਹਾ ਕਿ ਜਿਹੜੀ ਕੇਂਦਰ ਸਰਕਾਰ ਵੱਲੋਂ ਲੋਕ ਭਲਾਈ ਦੀਆਂ ਯੋਜਨਾਵਾਂ ਹੈ, ਉਹ ਲੋਕਾਂ ਤੱਕ ਪੂਰੀ ਤਰ੍ਹਾਂ ਪਹੁੰਚ ਰਹੀਆਂ ਨਹੀਂ, ਇਸ ਕਰਕੇ ਉਹਨਾਂ ਨੂੰ ਮਜਬੂਰਨ ਕੈਂਪ ਲਗਾ ਕੇ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਜੋ ਲੋਕ ਭਲਾਈ ਦੀਆਂ ਸਕੀਮਾਂ ਸੈਂਟਰ ਦੇ ਰਿਹਾ ਹੈ, ਉਹ ਉਹਨਾਂ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਵੇਖੋ, ਇਹੋ ਜੀ ਕਿਹੜੀ ਸਕੀਮ ਆ ਜਿਹੜੀ ਲੋਕਾਂ ਤੱਕ ਪਹੁੰਚੀ ਨਹੀਂ, ਸਾਨੂੰ ਦੱਸਣ, ਉਹ ਸਰਕਾਰ ਨੂੰ ਦੱਸਣ, ਸਰਕਾਰ ਬੈਠੀ ਹੈ ਇਸ ਕੰਮ ਵਾਸਤੇ। ਵੇਖੋ, ਸੁਵਿਧਾ ਸੈਂਟਰ ਖੁੱਲੇ ਹੋਏ ਆ, ਸਰਕਾਰ ਨੇ ਵੀ ਮੈਨੂੰ ਲੱਗਦਾ ਪਿਛਲੇ ਸਾਲ ਹਰ ਇੱਕ ਪਿੰਡ 'ਚ ਕੈਂਪ ਲਾਇਆ ਸੁਵਿਧਾਵਾਂ ਦੇਣ ਵਾਸਤੇ। ਸੋ ਇਹ ਸਿਰਫ ਇੱਕ ਤਰੀਕਾ ਹੈ ਲੋਕਾਂ ਨੂੰ ਮੂਰਖ ਬਣਾਉਣ ਦਾ, ਉਹਨਾਂ ਤੋਂ ਡਾਟਾ ਲੈਣ ਦਾ, ਡਾਟਾ ਲੈ ਕੇ ਉਹਨਾਂ ਨਾਲ ਧੋਖਾਧੜੀ ਕਰਨ ਦਾ ਜਾਂ ਵੋਟਾਂ ਦੇ ਵਿੱਚ ਉਸ ਦਾ ਗਲਤ ਇਸਤੇਮਾਲ ਕਰਨ ਦਾ। ਮੈਂ ਤੁਹਾਨੂੰ ਉਹੀ ਕਹਿ ਰਿਹਾ, ਵੋਟ ਚੋਰੀ ਦਾ ਜਿਹੜਾ ਮਾਮਲਾ, ਇੱਕ ਬੰਦਾ ਜੇ 6-6 ਵੋਟਾਂ ਪਾਊਗਾ ਤਾਂ ਉਹ ਇਸੇ ਤਰੀਕੇ ਨਾਲ ਹੀ ਪਾਊਗਾ ਜੇ ਡਾਟਾ ਉਹਦਾ ਹੋਊਗਾ, ਆਧਾਰ ਕਾਰਡ ਉਹਦਾ ਹੋਊਗਾ, ਪੈਨ ਕਾਰਡ ਹੋਊਗਾ, ਫੇਰ ਹੀ ਬਣੂ ਨਾ, ਫੇਰ ਹੀ ਫਰਾਡ ਹੋਊਗਾ। ਸੋ ਇਹ ਬੇਬੁਨਿਆਦ ਗੱਲਾਂ, ਉਹਨਾਂ ਨੂੰ ਕਿਤੇ ਰੋਕਿਆ ਨਹੀਂ ਜਾ ਰਿਹਾ। ਜੀ ਸਦਕੇ ਪਿੰਡਾਂ 'ਚ ਜਾਣ, ਰੈਲੀਆਂ ਕਰਨ, ਪਰ ਇਹ ਕਹਿ ਕੇ ਡਾਟਾ ਇਕੱਠਾ ਨਾ ਕਰਨ ਵੀ ਅਸੀਂ ਲੋਕਾਂ ਨੂੰ ਭਲਾਈ ਸਕੀਮਾਂ ਦੇ ਰਹੇ ਹਾਂ। ਆਪਦੀ ਸਕੀਮ ਚਲਾ ਲੈਣ, ਕੋਈ ਕਹਿ ਦੇਣ ਵੀ ਇਸ ਕਰਕੇ ਅਸੀਂ ਕਾਰਡ ਭਰਦੇ ਹਾਂ, ਲੋਕ ਭਰਾ ਲੈਣਗੇ, ਪਰ ਇਹ ਕਹਿ ਕੇ ਨਾ ਕਹਿਣ ਵੀ ਅਸੀਂ ਸਰਕਾਰੀ ਸਕੀਮਾਂ ਪਹੁੰਚਾਉਣੀਆਂ, ਇਹ ਗਲਤ ਹੈ।
ਤੁਸੀਂ ਇਦਾਂ ਦੇ ਕਦਮ ਚੁੱਕੋਗੇ?
ਦੇਖੋ, ਪੰਜਾਬ ਸਰਕਾਰ ਲੋਕਾਂ ਦੀ ਸਿਕਿਉਰਿਟੀ ਵਾਸਤੇ ਹਮੇਸ਼ਾ ਖੜੀ ਹੈ। ਜੇ ਉਹ ਇਸ ਤਰੀਕੇ ਨਾਲ ਚੋਰੀ ਕਰਨ ਦੀ ਕੋਸ਼ਿਸ਼ ਕਰਨਗੇ, ਲੋਕਾਂ ਦਾ ਡਾਟਾ ਚੋਰੀ ਕਰਨ ਦੀ, ਆਧਾਰ ਕਾਰਡ, ਪੈਨ ਕਾਰਡ ਦੀ ਜਾਣਕਾਰੀ ਆਏ ਬੇਵਕੂਫ ਬਣਾ ਕੇ ਇਕੱਠੀ ਕਰਨ ਦੀ ਕੋਸ਼ਿਸ਼ ਕਰਨਗੇ, ਤਾਂ ਸਰਕਾਰ ਹਮੇਸ਼ਾ ਖੜੀ ਹੈ। ਡਿਟੇਨ ਕੀ, ਜੋ ਬਣਦੀ ਕਾਰਵਾਈ ਹੈ ਉਹ ਵੀ ਕੀਤੀ ਜਾਊਗੀ।
ਜਿਹੜੇ ਲਾਭਪਾਤਰੀਆਂ ਦੇ
ਤੁਸੀਂ ਗੱਲ ਕਰ ਰਹੇ ਹੋ ਕਿ ਵੀ ਤੁਸੀਂ ਇਹਦਾ ਵਿਰੋਧ ਕਰ ਰਹੇ ਹੋ, ਇਹ ਗਲਤ ਹੋ ਰਿਹਾ। ਲੋਕ ਪਿਸ ਰਹੇ ਵਿਚਾਲੇ, ਕੇਂਦਰ ਬੰਦ ਕਰ ਰਿਹਾ, ਤੁਸੀਂ ਵਿਰੋਧ ਕਰ ਰਹੇ ਹੋ, ਕੰਪਨਸੇਸ਼ਨ ਸਰਕਾਰ ਕਿਵੇਂ ਦੇਵੇਗੀ ਉਹਨਾਂ ਨੂੰ? ਤੁਸੀਂ ਕੀ ਰਾਹਤ ਦੋਗੇ?
ਵੇਖੋ, ਹੁਣ ਤੱਕ ਤਕਰੀਬਨ 1.5 ਕੁ ਕਰੋੜ ਪੰਜਾਬੀ ਜਿਹੜਾ ਇਸ ਰਾਸ਼ਨ ਸਕੀਮ ਦਾ ਲਾਭ ਲੈਂਦੇ ਆ, ਤੇ ਜਿਹਦੇ ਵਿੱਚੋਂ ਹੁਣ ਮੈਨੂੰ ਲੱਗਦਾ 33 ਕੁ ਲੱਖ ਜਾਣਿਆਂ ਦਾ ਜਿਹੜਾ ਰਾਸ਼ਨ ਉਹ ਕੱਟਿਆ ਜਾਊਗਾ। ਉਹ 1.5 ਲੱਖ ਲੋਕਾਂ ਦੀ KYC ਵੀ ਪੰਜਾਬ ਸਰਕਾਰ ਨੇ ਹੀ ਕਰਾਈ ਹੈ।
ਠੀਕ ਹੈ, ਡੇਢ ਸਵਾ ਕਰੋੜ ਦੇ ਨੇੜੇ। ਜਿਹੜਾ 33 ਲੱਖ ਰਹਿੰਦਾ, ਉਹਨਾਂ ਦੀ ਵੀ KYC ਸਰਕਾਰ ਨੇ ਹੀ ਕਰਾਉਣੀ ਹੈ। ਸੋ ਉਹਦੇ ਵਾਸਤੇ 6 ਮਹੀਨੇ ਦਾ ਸਮਾਂ ਮੰਗਿਆ। ਸੋ ਅਸੀਂ ਹਮੇਸ਼ਾ ਲੋਕਾਂ ਨਾਲ ਖੜੇ ਆ। ਜੇ ਇਹੋ ਜਿਹਾ ਕੁਝ ਹੋਊਗਾ, ਹਰ ਇੱਕ ਪ੍ਰਕਾਰ ਦੀ ਜਿਹੜੀ ਲੜਾਈ ਹੈ ਉਹ ਲੜੀ ਜਾਊਗੀ। ਤੇ ਜਿੰਨਾ ਚਿਰ ਪੰਜਾਬ ਸਰਕਾਰ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਕੱਲ ਵੀ, ਵੀ ਜਿੰਨਾ ਚਿਰ ਮੈਂ ਆ, ਇਹ ਕੰਮ ਮੈਂ ਹੋਣ ਨਹੀਂ ਦਊਂਗਾ।
ਕੀ ਸਰਕਾਰ ਉਹਨਾਂ ਦੀ ਭਰਪਾਈ ਕਰੂਗੀ ਜੇਕਰ ਤੋਂ ਨਹੀਂ ਹੁੰਦਾ ਤਾਂ?
ਬਿਲਕੁਲ। ਵੇਖੋ, ਜੇ ਸਰਕਾਰ ਨੇ ਕਿਹਾ, ਜੇ ਮਾਨ ਸਾਹਿਬ ਆਪਦੀ ਕਹਿਣੀ ਤੇ ਕਥਨੀ ਦੇ ਪੱਕੇ ਆ, ਜੇ ਉਹਨਾਂ ਨੇ ਕਿਹਾ ਤਾਂ ਕਰਨਗੇ।
ਜਿਵੇਂ ਹੁਣ ਤੁਸੀਂ ਬੀਜੇਪੀ ਤੇ ਸਵਾਲ ਖੜੇ ਕਰ ਰਹੇ ਹੋ, ਜਿਵੇਂ ਹੁਣ ਕਾਂਗਰਸ ਹਾਈ ਕਮਾਂਡ ਨੇ ਵੱਡੇ ਆਰੋਪ ਲਗਾਏ ਹੈ ਵੋਟ ਚੋਰੀ ਦੇ, ਆਮ ਆਦਮੀ ਪਾਰਟੀ ਸਹਿਮਤ ਹੋ ਇਸ ਗੱਲ ਨਾਲ?
ਦੇਖੋ, ਬੀਜੇਪੀ ਹਰ ਪ੍ਰਕਾਰ ਦਾ ਹੱਥ ਕੰਡਾ ਅਪਣਾਉਂਦੀ ਆ। ਆ ਪਿਛਲੀਆਂ ਦਿੱਲੀ ਇਲੈਕਸ਼ਨਾਂ ਵਿੱਚ ਕੇਜਰੀਵਾਲ ਸਾਹਿਬ ਦੇ ਹਲਕੇ ਚੋਂ 8000 ਦੇ ਕਰੀਬ ਵੋਟ ਕੱਟੀ ਗਈ ਤੇ 8000 ਦੇ ਕਰੀਬ ਨਵੀਂ ਬਣਾਈ ਗਈ। ਤੋ ਉਹ ਬੰਦੇ ਆਪਦੇ ਸਰਟੀਫਿਕੇਟ ਲੈ ਕੇ ਵੀ ਆਏ ਵੀ ਅਸੀਂ ਤਾਂ ਜਿੰਦਾ ਹਾਂ, ਸਾਡੇ ਕਾਹਤੋਂ ਕੱਟੇ ਗਏ ਆ। ਸੋ ਕਿਤੇ ਨਾ ਕਿਤੇ ਜਿਹੜੀ ਗੱਲ ਸਹੀ ਆ, ਉਹਨੂੰ ਸਹੀ ਹੀ ਕਿਹਾ ਜਾਊਗਾ। ਸੋ ਬੀਜੇਪੀ ਕਰਦੀ ਆ ਇਹ।
ਇੱਕ ਗੱਲ ਹੈ ਜੀ, ਜਿਹੜੀਆਂ ਇਹ ਕਹਿੰਦੇ ਆ ਸਕੀਮਾਂ, ਹਰ ਇੱਕ ਸਕੀਮ ਦੇ ਵਿੱਚ ਪੰਜਾਬ ਸਰਕਾਰ ਦਾ ਵੀ ਹਿੱਸਾ ਹੁੰਦਾ।
ਹਿੱਸਾ ਹੁੰਦਾ।
ਭਾਰਤ ਸਰਕਾਰ ਦੀ ਕੋਈ ਇਹੋ ਜਿਹੀ ਸਕੀਮ ਨਹੀਂ ਜਿਹੜੀ ਸਾਰੀ ਦੀ ਸਾਰੀ 100% ਉਹਨਾਂ ਦੀ ਹੋਵੇ। ਤੇ ਉਹ ਪੰਜਾਬ ਸਰਕਾਰ ਦੇ ਮਹਿਕਮੇ ਨਾਲ ਰਲ ਕੇ ਹੀ ਚੱਲਦੀ ਹੈ। ਮਹਿਕਮੇ ਨੂੰ ਨਿਰਦੇਸ਼ ਕਰਨ, ਐਕਸਟਰਾ ਪੈਸੇ ਭੇਜਣ, ਜਿਹੜੀ ਸਕੀਮ ਵਾਸਤੇ ਗਿਆ ਉਹ ਲੋਕਾਂ ਤੱਕ ਪਹੁੰਚ ਜੂਗੀ। ਦੂਜਾ, ਬੀਜੇਪੀ ਨੇ ਆਪ ਖੁਦ ਇਹ ਇਹਨਾਂ ਨੇ ਕਾਨੂੰਨ ਪਾਸ ਕੀਤਾ ਹੈ
11 ਅਗਸਤ 2023।
11 ਅਗਸਤ 2023 ਨੂੰ ਕਿ ਕੋਈ ਵੀ ਪ੍ਰਾਈਵੇਟ ਬੰਦਾ ਕਿਸੇ ਦਾ ਡਾਟਾ ਨਹੀਂ ਲੈ ਸਕਦਾ। ਤੇ ਇਹ ਫਿਰ ਕਿਉਂ ਲੈ ਰਹੇ ਆ? ਜਿਹੜਾ ਆਪ ਕਾਨੂੰਨ ਬਣਾਇਆ ਇਹਨਾਂ ਨੇ, ਉਸ ਕਾਨੂੰਨ ਦੀ ਐਕਟ ਦੀ ਉਲੰਘਣਾ ਕਰ ਰਹੇ ਹੈ।
ਮੇਰੇ ਤੋਂ ਪੰਜਾਬ ਦੇ ਵਿੱਚ ਨਾ ਅਕਾਲੀ ਭਾਜਪਾ ਸਰਕਾਰ ਸਮੇਂ ਇੱਕ ਸਕੀਮ ਚੱਲਦੀ ਸੀ ਆਟਾ ਦਾਲ ਸਕੀਮ, ਜਿਹਦੇ ਵਿੱਚ 2 ਰੁਪਏ ਕਿਲੋ ਕਣਕ ਤੇ 4 ਰੁਪਏ ਕਿਲੋ I think ਦਾਲ ਦਿੱਤੀ ਜਾਂਦੀ ਸੀਗੀ। ਕੀ ਉਹ ਸਕੀਮ ਪੰਜਾਬ 'ਚ ਹੁਣ ਵਿਡਰਾਅ ਹੋ ਚੁੱਕੀ ਹੈ ਜਿਹੜੇ ਕੇਂਦਰ ਦੇ ਡਿਪੈਂਡ?
ਨਹੀਂ ਨਹੀਂ, ਬਿਲਕੁਲ ਨਹੀਂ। ਜਿਹੜੀ ਇਹ ਸਕੀਮ ਹੈ, ਇਹਦੇ ਤੇ 2 ਰੁਪਏ ਜਿਹੜੇ ਲੈਂਦੇ ਸੀ, ਉਹ ਪੰਜਾਬ ਸਰਕਾਰ ਨੇ ਦੇ ਦਿੱਤੇ 2 ਰੁਪਏ। ਜਿੰਨਾ ਅਨਾਜ ਆ, ਉਹਦੇ ਤੇ ਪੈਸੇ ਸਰਕਾਰ ਦੇ ਰਹੀ ਹੈ। ਗਰੀਬਾਂ ਨੂੰ ਬਿਲਕੁਲ ਫ੍ਰੀ ਦਿੱਤੀ ਜਾ ਰਹੀ ਕਣਕ, ਉਹ ਫ੍ਰੀ ਕਰ ਦਿੱਤੀ ਗਈ ਹੈ। ਪੰਜਾਬ ਸਰਕਾਰ ਉਹ ਪੈਸੇ ਭਰਦੀ ਜਿਹੜਾ 2 ਰੁਪਏ ਕਿਲੋ ਜਿਹੜਾ ਸੀਗਾ ਆਪਣਾ ਉਹ ਇਹਨਾਂ ਨੇ ਲਾਇਆ ਸੀ।
ਅਕਾਲੀ ਦਲ ਵਾਲੇ ਦੋ ਦੋ ਇਕੱਠੇ ਕਰਕੇ ਰੁਪਈਆ ਸੀ, ਉਹ ਵੀ ਛੱਡ ਦਿੱਤੇ। ਕਹਿਣ ਦਾ ਮਤਲਬ ਇਹ ਹੈ।
ਆਮ ਆਦਮੀ ਪਾਰਟੀ ਫਿਰ ਕਿਸ ਤਰ੍ਹਾਂ ਸਰਵੇ ਕਰੂਗੀ?
ਹਾਂਜੀ?
ਆਮ ਆਦਮੀ ਪਾਰਟੀ ਕਿਸ ਤਰ੍ਹਾਂ ਸਰਵੇ ਕਰੂਗੀ?
ਜੋ KYC ਕਰਾ ਰਹੇ ਸਰ, ਹਰ ਪਿੰਡ ਦੇ ਵਿੱਚ ਘਰ ਘਰ ਜਾ ਕੇ ਉਹ ਚੈੱਕ ਕਰਨਗੇ।
ਘਰ ਘਰ ਜਾ ਕੇ।
ਹੁਣ ਸਾਡੀ ਜ਼ਿੰਮੇਵਾਰੀ ਹੋਰ ਵੱਧ ਗਈ ਹੈ। ਪਹਿਲਾਂ ਤਾਂ ਸਰਕਾਰੀ ਮੁਲਾਜ਼ਮ ਕਰਦੇ, ਹੁਣ ਅਸੀਂ ਆਪਦੇ ਵਲੰਟੀਅਰ ਦੀ ਵੀ ਡਿਊਟੀ ਲਾਵਾਂਗੇ ਕਿ ਕੋਈ ਵੀ ਗਰੀਬ ਬੰਦਾ ਰਾਸ਼ਨ ਤੋਂ ਨਾ ਰਹਿ ਜੇ, ਕਿਉਂਕਿ ਜੇ ਰੋਟੀ ਸਭ ਤੋਂ ਜ਼ਰੂਰੀ ਆ। ਹੋਰ ਸਹੂਲਤਾਂ ਸਰਕਾਰ ਨੇ ਦਿੱਤੀਆਂ, ਬਿਜਲੀ ਵੀ ਦਿੱਤੀ, ਪਾਣੀ ਵੀ ਦਿੱਤਾ, ਹਸਪਤਾਲਾਂ ਦੀ ਸਹੂਲਤ ਵੀ ਦਿੱਤੀ, ਬੱਚਿਆਂ ਨੂੰ ਪੜ੍ਹਾਈ ਵੀ ਦਿੱਤੀ, ਤੇ ਇਹ ਜਿਹੜਾ ਅਨਾਜ ਹੈ, ਜੇ ਅਨਾਜ ਗਰੀਬ ਤੱਕ ਨਹੀਂ ਪਹੁੰਚਦਾ ਤਾਂ ਉਹਦੇ ਲਈ ਵੀ ਅਸੀਂ ਸਾਰੀ ਕੋਸ਼ਿਸ਼ ਕਰਾਂਗੇ ਹਰ ਇੱਕ ਬੰਦੇ ਨੂੰ, ਗਰੀਬ ਨੂੰ ਅਨਾਜ ਪਹੁੰਚੇ। ਔਰ ਮੁੱਖ ਮੰਤਰੀ ਸਾਹਿਬ ਦਾ ਵਾਅਦਾ ਹੈ ਔਰ ਅਸੀਂ ਮੁੱਖ ਮੰਤਰੀ ਸਾਹਿਬ ਦੇ ਨਾਲ ਡਟ ਕੇ ਖੜੇ ਹਾਂ ਔਰ ਜਿੱਥੇ ਵੀ ਲੜਾਈ ਦੀ ਲੋੜ ਪਈ ਮੈਦਾਨ 'ਚ, ਜੇ ਜਿਹੜੀ ਵੀ ਲੜਾਈ ਲੜਨ ਦੀ ਲੋੜ ਪਈ, ਉਹ ਲੜਾਂਗੇ।